ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗਮਾਨਪੁਰਾ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਸਰ ਬਾਈਪਾਸ ਦੇ ਬਿਲਕੁਲ ਲਾਗੇ ਹੀ ਆ ਜਿਹੜਾ, ਜਿੱਥੋਂ ਬਾਈਪਾਸ ਖਤਮ ਹੁੰਦਾ ਤੇ ਜਿੱਥੋਂ ਅਟਾਰੀ ਰੋਡ ਸ਼ੁਰੂ ਹੁੰਦਾ ਵਾ, ਬਿਲਕੁਲ ਉੱਥੇ ਮਿਊਜ਼ੀਅਮ ਦੇ ਲਾਗੇ ਜਿਹੜਾ ਵੀਰ ਜੀ ਹੁਣਾਂ ਦਾ ਅੱਡਾ ਵਾ। ਯਾਦਵਿੰਦਰ ਭਾਜੀ ਹੁਣਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਗੱਭਣ ਮੱਝ ਤੇ ਦੋ ਤੁਹਾਨੂੰ ਆ ਸੂਈਆਂ ਝੋਟੀਆਂ, ਤੁਹਾਨੂੰ ਕਾਫੀ ਖੂਬਸੂਰਤ ਸੂਈਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀ ਭਾਜੀ।
ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ, ਤੁਸੀਂ ਸੁਣਾਓ?
ਸਭ ਠੀਕ ਠਾਕ ਜੇ?
ਠੀਕ ਠਾਕ ਚਾਹੀਦਾ, ਬੜੇ ਦਿਨਾਂ ਬਾਅਦ ਗੇੜਾ ਮਾਰਿਆ ਜੇ।
ਤੁਹਾਨੂੰ ਦੱਸਿਆ ਸੀ ਨਾ, ਮਜਬੂਰੀ ਪੈ ਗਈ ਸੀ, ਦੋ ਦਿਨ ਫਿਰ ਸਾਨੂੰ ਛੁੱਟੀ ਕਰਨੀ ਪਈ ਇੱਕਦਮ ਹੀ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ, ਇਹ ਵੀ ਜ਼ਰੂਰੀ ਸੀ ਭਾਜੀ, ਭੈਣ ਭਰਾ ਲੱਭਦੇ ਨਹੀਂ ਆ।
ਹਾਂਜੀ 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 ਤੁਹਾਨੂੰ ਦੱਸੀ ਸੀ ਆਪਾਂ ਸਾਰੀ ਗੱਲ ਤੇ ਉਹਦੇ ਕਰਕੇ ਫਿਰ ਦੋ ਛੁੱਟੀਆਂ ਸਾਡੀਆਂ ਹੋ ਗਈਆਂ।
ਹਾਂਜੀ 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 ਹਾਂਜੀ, ਠੀਕ ਜੀ, ਹਾਂਜੀ ਹਾਂਜੀ।
ਚਲੋ ਕੋਈ ਨਹੀਂ, ਹੁਣ ਆਪਾਂ ਲਗਾਤਾਰ ਆਇਆ ਹੀ ਕਰਨਾ ਵਾ।
ਨਹੀਂ ਨਹੀਂ, ਠੀਕ ਹੈ, ਠੀਕ ਹੈ ਜੀ।
ਤੇ ਤੁਹਾਡੇ ਤੇ ਉਤਰਾ ਕਾਫੀ ਫੋਨ ਆਉਂਦੇ ਰਹੇ ਵਿੱਚੋਂ ਤੇ, ਪਰ ਚਲੋ ਸਮਾਂ ਤੁਹਾਨੂੰ ਪਤਾ ਉੱਧਰ ਵੀ ਦੇਣਾ ਪੈਣਾ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਵੀ। ਹਾਂਜੀ ਹਾਂਜੀ, ਸਮਾਂ ਹੀ ਸਮਾਂ, ਸਮੇਂ ਦੇ ਹਿਸਾਬ ਨਾਲ, ਕਿਉਂਕਿ ਮਾਲ ਜ਼ਿਆਦਾ ਸੀ ਤੇ ਵੇਖਦਾ ਰਿਹਾ ਤੇ ਤੁਹਾਨੂੰ ਆਉਂਦੇ ਰਹੇ ਫੋਨ ਵੀਰਾਂ ਦੇ ਮੋਗੇ ਵੱਲੋਂ ਕਿ ਸਾਨੂੰ ਚੰਗੀਆਂ ਝੋਟੀਆਂ ਚਾਹੀਦੀਆਂ।
ਹਾਂਜੀ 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 ਹਾਂਜੀ
ਦੋ ਤਿੰਨ ਤੇ ਵੀਰ ਉੱਦਾਂ ਹੀ ਲੈ ਗਏ ਆ, ਵੀਡੀਓ ਪਾ ਦੀਆਂ ਤੇ ਉਹ ਵੇਖ ਕੇ ਤੇ ਮੰਗਾ ਲਈਆਂ ਉਹਨਾਂ।
ਅੱਛਾ ਅੱਛਾ ਅੱਛਾ, ਇਸ ਤਰ੍ਹਾਂ ਹੀ, ਠੀਕ ਹੈ, ਠੀਕ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਤੇ ਕਰੀਏ ਆਪਾਂ।
ਨਾਮ ਮੇਰਾ ਜਦਵਿੰਦਰ ਸਿੰਘ ਜੀ, ਪਿੰਡ ਗਮਾਨਪੁਰਾ ਤੇ ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰ।
ਫੋਨ ਨੰਬਰ ਹੈਗਾ ਤਿਰਾਸੀ ਛੇ ਸੌ ਉਨਾਨਵੇਂ ਸੱਤ ਸੌ ਅਠੱਤਰ।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਚਲੋ ਸ਼ੁਰੂਆਤ ਫਿਰ ਆਪਾਂ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਇਹ ਪੂਰੀ ਤੁਹਾਡੇ ਜਿੱਡੀ ਜੇ।
ਹਾਂਜੀ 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 ਹਾਂਜੀ, ਬਹੁਤ ਜਵਾਨ ਝੋਟੀ ਹੈ ਜੇ, ਦੰਦਾਂ 'ਚ ਆ।
ਹਾਂ, ਅੱਛਾ,
ਇਹ ਚੌਗੀ ਦੇ ਦੰਦ ਬਰਾਬਰ ਕਰਨ ਦੀ ਹੈ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਆ ਬੱਚਾ ਵੀ ਇਹਦਾ ਹੀ ਜੇ?
ਬੱਚਾ ਵੀ ਇਹਦਾ ਟੀਕੇ ਦਾ ਕੱਟਾ ਵਾ।
ਕੱਟਾ।
ਸੱਠ ਕਿਲੋ weight ਸੀ ਜਿੱਦਣ ਹੋਇਆ ਵਾ ਉਹਦਾ ਪੂਰਾ, ਮਤਲਬ ਕਿਸੇ ਨੇ ਪੂਰੀ ਪ੍ਰੋਪਰ ਇਹਦੀ ਜਾਣਕਾਰੀ ਰੱਖੀ ਝੋਟੀ ਦੀ ਪੂਰੀ, ਜਿੱਦਾਂ ਡਿਟੇਲ ਹਰ ਇੱਕ ਉਹਨਾਂ ਕੋਲ ਹੈਗੀ।
ਅੱਛਾ ਅੱਛਾ
ਮੈਂ ਜੇ ਆਖਣਗੇ ਤੇ ਆਪਾਂ ਸਾਰੀ ਮੰਗਾ ਕੇ ਵੀ ਦੇ ਦਾਂਗੇ।
ਅੱਛਾ, ਠੀਕ ਆ।
ਇਹ ਕਿਹਦੀ ਆ ਤੇ ਇਹ ਕਿਹਦਾ ਵੇ, ਸਾਰਾ ਉਹਨਾਂ ਨੂੰ ਪਤਾ ਵਾ।
ਅੱਛਾ, ਸਾਰਾ ਕੁਝ ਪਤਾ ਵਾ, ਠੀਕ ਆ।
ਪਤਾ, ਹਾਂਜੀ ਹਾਂਜੀ
ਤੇ ਕੱਟਾ ਉਸ ਤਰ੍ਹਾਂ ਬੜੀ ਹਾਈਟ ਹੈ ਜਿਹੜੀ ਕੱਟੇ ਦੀ ਚੰਗੀ ਆ।
ਹਾਂਜੀ ਹਾਂਜੀ।
ਵੀਡੀਓ 'ਚ ਪਤਾ ਨਹੀਂ ਕਿਸ ਤਰ੍ਹਾਂ ਲੱਗੇ, ਪਰ ਜਿਹੜਾ ਕੋਈ ਵੀਰ ਇੱਥੇ ਆਊਗਾ ਇੱਕ ਵਾਰੀ ਕੱਟੇ ਤੇ ਨਿਗਾਹ ਜ਼ਰੂਰ ਜਾਊਗੀ।
ਇਹ ਨਹੀਂ ਕਿ ਦੂਜਾ ਕੀ ਨਾ ਆਪਾਂ ਕੀ ਆ, ਫੜ ਕੇ ਵੇਖੋ ਮੂੰਹ, ਦੋ ਦੰਦ ਹੀ ਆ ਅਜੇ ਬਰਾਬਰ ਕੀਤੇ,
ਅਜੇ ਜਿਹੜਾ ਵਾ ਮਤਲਬ ਕਿ ਅਜੇ ਮਹੀਨੇ ਦੇ ਲਾਗੇ ਬੰਨੇ ਹੀ ਆ, ਜਿਹੜਾ ਮਹੀਨੇ ਦੇ ਅੰਦਰ ਬਾਹਰ ਹੀ ਆ ਬਸ।
ਮਹੀਨੇ ਦੇ ਲਾਗੇ ਬੰਨੇ ਆ। ਹਾਂਜੀ ਹਾਂਜੀ ਹਾਂਜੀ।
ਚਲੋ ਲਿਆਓ ਫਿਰ, ਤੋਰੋ ਹਾਂ ਇੱਕ ਵਾਰੀ ਝੋਟੀ ਨੂੰ।
ਬਾਹਰ ਕੱਢ ਦੇ, ਦੰਦ ਵੀ ਵਿਖਾ ਦੇ ਝੋਟੀ ਦੇ,
ਬਾਕੀ ਚੰਗੇ ਕੱਦ ਕਾਠ ਵਾਲੀ ਝੋਟੀ ਆ, ਸੋਹਣੀ ਝੋਟੀ ਆ ਜਿਹੜੀ। ਆ ਦੇਖ ਸਕਦੇ, ਸੂਆ ਜਿਹੜਾ ਇਹਦਾ ਪਹਿਲਾ ਹੀ ਆ ਹੱਲੇ ਅਜੇ ਲਾਇਆ ਜੀ। ਬਾਕੀ ਸਵੇਰੇ ਸਵੇਰ ਦਾ ਟਾਈਮ ਹੈ, ਧੁੰਦ ਧੁੰਦ ਕਾਫੀ ਪਈ ਹੈ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ।
ਦੰਦ ਵੀ ਵਿਖਾ ਦੇ।
ਝੋਟੀ ਦੇ ਦੰਦ ਦਿਖਾ ਦਈਏ ਆਪਾਂ।
ਹਾਂਜੀ, ਐਂ ਕਰਕੇ ਸ਼ਾਮ।
ਬਾਕੀ ਹਾਈਟ ਜਿਹੜੀ ਝੋਟੀ ਦੀ ਕਾਫੀ ਚੰਗੀ ਹੈ।
ਹਾਂ, ਦੇਖ ਸਕਦੇ ਜੇ ਚਾਰ ਦੰਦ ਆ, ਚਾਰ ਦੰਦ ਜਿਹੜੇ ਹਜੇ ਬਰਾਬਰ ਹੀ ਦਈ ਆ ਕਰਨਾ।
ਚੌਗੀ ਦੇ ਦੰਦ ਬਰਾਬਰ ਕਰਨ ਦੀ। ਹਾਂਜੀ
ਤੇ ਕਿੰਨਾ ਜੀ ਵੀਰ ਜੀ ਇਹਦੇ ਕੋਲ ਦੁੱਧ ਤਿਆਰ?
ਵੀਰ, ਦੁੱਧ ਦਸਾਂ ਤੋਂ ਬਾਹਰ ਹੀ ਸਾਡੇ ਕੋਲ ਆ ਕੇ ਝੋਟੀ ਨੇ ਜੀ ਨਹੀਂ ਜੀ ਲਾਇਆ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ। ਤੇ ਹੁਣ ਜਿਹੜਾ ਦੁੱਧ ਪ੍ਰੋਪਰ ਹੋਊਗਾ ਅੱਠ ਨੌ ਕਿਲੋ, ਨੌ ਕਿਲੋ ਲਾਓ ਤੁਸੀਂ ਹੈ।
ਅੱਛਾ, ਨੌ ਕਿਲੋ ਦੁੱਧ ਜਿਹੜਾ ਹੈਗਾ ਇਹਦੇ ਕੋਲ ਪੱਕਾ, ਤੇ ਦਸ ਕਿਲੋ ਕਰੀ ਜਾਊਗੀ ਹਨਾ।
ਹਾਂਜੀ, ਬਿਲਕੁਲ ਤਿਆਰ ਹੈ ਨੌ ਕਿਲੋ ਜੀ, ਦਸ ਤੋਂ ਬਾਹਰ ਹੀ ਦਊਗੀ। ਉੱਥੇ ਦਸ ਕਿਲੋ ਅਸੀਂ ਚੋ ਕੇ ਲਿਆਂਦਾ ਦੋ ਡੰਗ।
ਅੱਛਾ, ਤੇਰਾ ਕੀ ਰੱਖਣਾ ਮੁੱਲ?
ਹਾਂਜੀ, ਮੁੱਲ ਤੇ ਜੀ ਕਰਦਾ ਇਹਦਾ ਲੱਖ ਹੀ ਕਰ ਲਈਏ, ਤੇ ਚਲੋ ਆਪਾਂ ਨੂੰ ਜਾਇਜ਼ ਮਿਲੀ ਆ, ਸੋਹਣੀ ਝੋਟੀ ਹਰ ਚਾਰ ਸੌ।
ਅੱਛਾ, ਬਾਕੀ ਇਹ ਆ ਕਿ ਸੋਹਣੀ ਝੋਟੀ ਆ, ਗਾਂ ਵੀ ਚਾਰ ਸੌ ਵਿੱਚ ਆਉਣ ਵਾਲੀ ਆ।
ਹਾਂਜੀ, ਚਲੋ ਆਪਾਂ ਨੂੰ ਜਾਇਜ਼ ਮਿਲੀ, ਆਪਾਂ ਨੂੰ ਜਾਇਜ਼ ਦੇ ਦੇਣੀ ਆ।
ਹਾਂਜੀ।
ਮੁੱਲ ਤੇ ਸੱਤਰ ਹਜ਼ਾਰ ਆ, ਪੈਂਹਠ ਦੀ ਦੇ ਦਾਂਗੇ।
ਅੱਛਾ, ਪੈਂਹਠ ਹਜ਼ਾਰ ਦੇ ਕਿੰਨੇ ਦੇ ਮੁਕਾਈਏ?
ਅੱਗੋਂ ਤੁਸੀਂ ਵੇਖ ਲਓ। ਹਾਂਜੀ, ਤੁਸੀਂ ਦੱਸ ਦਿਓ ਜਿੰਨੇ ਦੀ ਕਹੋਗੇ ਉਹਨੇ ਦੀ ਦੇ ਦੇਣੀ ਅੱਜ।
ਕਰੀਏ ਮਾਨਤਨ ਖੁੱਲਾ ਹੀ, ਤਿੰਨ ਹਜ਼ਾਰ ਹੀ ਕਰ ਦਈਏ ਫਿਰ।
ਖੁੱਲਾ ਹੀ ਕਰ ਦਿਓ ਜਿੰਨਾ ਕਰਨਾ ਤੁਸੀਂ। ਦੋ ਹਜ਼ਾਰ ਹੋਰ ਕਰ ਦਾਂਗੇ, ਸੱਠ ਹਜ਼ਾਰ ਦੀ ਪੂਰੀ ਜੈਸ ਨੋ ਦੇ ਦਾਂਗੇ ਸੱਠ ਹਜ਼ਾਰ ਦੀ।
ਅੱਛਾ, ਪੂਰੇ ਸੱਠ ਹਜ਼ਾਰ ਦੀ। ਤੇ ਬਾਕੀ ਮਗਰ
ਕਿਸੇ ਨੇ ਦੇਣੀ ਨਹੀਂ ਇਹੋ ਜਿਹੀ ਝੋਟੀ ਸੱਠ ਹਜ਼ਾਰ ਦੀ।
ਝੋਟ ਇੱਕ ਤੇ ਝੋਟੀ ਵੀ ਚਲੋ ਕਮਾਲ ਹੀ ਆ, ਤੇ ਮਗਰ ਕੱਟਾ ਜਿਹੜਾ ਇਹ ਬੜੇ ਜਿਹੜੇ ਬਹੁਤ ਹੀ ਕਮਾਲ ਦਾ।
ਹਾਂਜੀ ਹਾਂਜੀ। ਕੱਟਾ ਤੇ ਬਹੁਤ ਬਹੁਤ ਕੁਮਾਰਾ, ਇਹਦਾ ਵੀ ਨਾਂ ਤੁਹਾਨੂੰ ਦੱਸਦਾ ਕਿਹੜਾ ਬੱਚਾ ਏ।
ਇਹ ਸਾਰੀ ਡਿਟੇਲ ਤੁਸੀਂ ਪੁੱਛ ਦੋਗੇ ਹਨਾ।
ਹਾਂ, ਪੁੱਛ ਕੇ ਦੱਸ ਦਾਂਗੇ।
ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਝੋਟੀ ਨੀਲੀ ਦੀ ਆ, ਉਹ ਵੀ ਲੈ ਆਈਏ ਇੱਕ ਵਾਰੀ ਬਾਹਰ ਤੋਰ ਹੀ ਦਈਏ ਪਹਿਲਾਂ।
ਹਾਂਜੀ, ਬਾਹਰ ਲਿਆ ਉਹਦਾ ਚੌਥਾ ਪੰਜਵਾਂ ਦਿਨ ਹੈ ਸੂਈ ਨੂੰ, ਕੱਟਾ ਜੇ ਵੀ।
ਉਹਦਾ ਬੱਚਾ ਜੇ ਕੱਟਾ ਕੱਟੀ ਜੇ? ਅੱਛਾ, ਇਹ ਦੋਵੇਂ ਕੱਟੇ।
ਹਾਂ, ਬੋਲੇ ਤੋਂ ਨਿਕਲ ਆਈ ਆ, ਅੱਠ ਕਿਲੋ ਨੌ ਕਿਲੋ ਦੁੱਧ ਤਿਆਰ ਹੈ ਝੋਟੀ ਕੋਲ।
ਅੱਛਾ, ਠੀਕ ਹੈ ਜੀ।
ਹਾਂਜੀ,
ਇਹ ਕੱਟੀ ਜੇ, ਚੰਗੀ ਤਰ੍ਹਾਂ ਚੈੱਕ ਕਰ ਲਿਓ, ਅੰਕਲ ਜੀ ਨਹੀਂ ਕਹਿੰਦੇ ਕੱਟੀ ਹੈ।
ਕੱਟੀ ਆ
ਬਾਕੀ ਅੱਖਾਂ ਇਹਦੀਆਂ ਦੋਵੇਂ ਬਿੱਲੀਆਂ ਵਾ।
ਕੱਟਾ ਕੀ ਕੱਟੀ ਕੱਟੀ ਆ ਕੱਟੀ ਆ ਜੀ।
ਇਹਦੇ ਮਗਰ ਕੱਟੀ ਆ ਜਿਹੜੀ, ਦੱਸਣ ਚ ਭੁਲੇਖਾ ਕਹਿੰਦੇ ਲੱਗ ਗਿਆ। ਨਾ ਦੇਖ ਸਕਦੇ ਜੀ, ਇਹ ਵੀ ਥੱਲਿਓਂ ਚੰਗੀ ਤਿਆਰ ਹੋਈ ਆ। ਚਿਹਰੇ ਤੋਂ ਸਿੰਗਾਂ ਤੋਂ ਇਹ ਵੀ ਸੋਹਣੀ ਆ ਜਿਹੜੀ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਠੀਕ ਆ। ਤੇ ਵੀਰ ਜੀ ਇਹਦੇ ਕੋਲ ਫਿਰ ਕਿੰਨਾ ਜੀ ਦੁੱਧ ਤਿਆਰ ਮੌਕੇ ਤੇ?
ਵੀਰ ਜੀ ਅੱਠ ਨੌ ਨੌ ਕਿਲੋ ਅੱਠ ਕਿਲੋ ਲਓ ਪੱਕਾ ਦੁੱਧ ਤਿਆਰ ਝੋਟੀ ਕੋ ਜੇ।
ਅੱਛਾ,
ਅਸੀਂ ਛੇਵਾਂ ਦੇ ਭਾਵੇਂ ਬੋਲਾ ਲਾ ਲੇ, ਭਾਵੇਂ ਕੋਈ ਦੁੱਧ ਲਾ ਲੇ।
ਠੀਕ ਆ।
ਤੇ ਦੂਜੀ ਗੱਲ ਬਾਬਾ ਜੀ, ਇਹਨੂੰ ਝੋਟੀ ਨੂੰ ਥੋੜਾ ਭਾੜਾ ਪਾਉਣਾ ਪੈਂਦਾ ਜੀ ਅੱਗੇ।
ਅੱਛਾ
ਪਾੜਾ ਪਾ ਕੇ ਫਿਰ ਬੱਚਾ ਛੱਡ ਲਓ, ਤੇ ਭਾਵੇਂ ਟੀਕਾ ਲਾ ਲਓ ਤੇ ਭਾਵੇਂ ਉਹਦਾ ਪਸਮਾ ਲਓ, ਜਿੱਦਾਂ ਕਿਸੇ ਦਾ ਜੀ ਕਰਦਾ ਝੋਟੀ ਲੱਤ ਤੋਂ ਲੱਤ ਨਹੀਂ ਪੱਟੂਗੀ।
ਅੱਛਾ ਅੱਛਾ, ਠੀਕ ਆ। ਤੇ ਮਿਲਦੀ ਉਤਰਾ ਬੱਚੇ ਦੇ ਦੋਵੇਂ ਟਾਈਮ?
ਹਾਂਜੀ, ਬੱਚੇ ਤੇ ਬੱਚੇ ਤੇ ਬੱਚੇ ਮਤਲਬ ਕਿ ਭਾੜਾ ਪਾ ਕੇ ਮਿਲਦੀ ਜਵਾ।
ਠੀਕ। ਇਹ ਆ ਕਿ ਚਲੋ ਜੇ ਤੇਰਾ ਘਰ ਵਾਲਿਆਂ ਗਜਾਈ ਆ, ਬਾਕੀ ਇਹ ਚੀਜ਼ ਦਾ ਵਾਧਾ ਹੁੰਦਾ ਗਾਂ ਕਿਤੇ ਬੱਚਾ ਉੱਪਰ ਥੱਲੇ ਵੀ ਹੋ ਜੇ।
ਹਾਂਜੀ, ਬੱਚਾ ਗਾਂ ਹਾਂ ਸਿਆਲ ਸਿਆਲ ਚੱਲਣ ਦਿਆ ਵਾ।
ਸਿਆਲ ਮੌਸਮ ਠੰਡਾ ਵਾ, ਫਿਰ ਝੋਟੀਆਂ ਖਰਾਬ ਨਹੀਂ ਕਰਦੀਆਂ ਤਰ੍ਹਾਂ।
ਹਾਂ, ਖਰਾਬ ਕਰਦੇ ਕਿ ਭਾੜਾ ਪਾ ਕੇ ਜਿੱਦਾਂ ਮਰਜ਼ੀ ਚੋ ਝੋਟੀ ਨੂੰ। ਹਾਂਜੀ,
ਹਾਂਜੀ, ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਇਹ ਝੋਟੀ ਦੇ ਨਸਲ ਜਾਤ ਹੈ ਪੂਰੀ ਨੀਲੀ ਚ ਆਉਂਦੀ ਆ।
ਹਾਂਜੀ ਹਾਂਜੀ।
ਇਹ ਵੀ ਦਸ ਤੋਂ ਬਾਹਰ ਚਾਹੀਦਾ ਦੁੱਧ ਦੇਣਾ ਝੋਟੀ ਨੂੰ। ਹੁਣ ਹੀ ਅੱਠ ਨੌ ਕਿਲੋ ਪੰਜਵਾਂ ਛੇਆਂ ਦਿਨ ਸੂਈ ਨੂੰ ਆ, ਤੇ ਅੱਠ ਨੌ ਕਿਲੋ ਦੁੱਧ ਆ।
ਅੱਛਾ, ਠੀਕ ਹੈ। ਬਾਕੀ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਸੋਹਣੀ ਝੋਟੀ ਆ ਜਿਹੜੀ ਸਾਂਭੀ ਸੋਂਭੀ ਚੰਗੀ।
ਹਾਂਜੀ, ਇਹ ਵੀ ਦੰਦਾ ਜੀ ਆ, ਪਤਾ ਨਹੀਂ ਛਿੱਗੀ ਹੈ, ਮੂੰਹ ਨਹੀਂ ਫੜਾਉਂਦੀ।
ਅੱਛਾ, ਤੇ ਇਹਦਾ ਮੁੱਲ
ਹਾਂਜੀ, ਮੁੱਲ ਇਹਦਾ ਵੀ ਪੈਂਹਠ ਹਜ਼ਾਰ ਆ।
ਪੈਂਹਠ ਹਜ਼ਾਰ।
ਹਾਂਜੀ, ਇਹਦਾ ਵੀ ਦੱਸ ਦਿਓ ਜਿੰਨਾ ਤੁਸੀਂ ਡਾਉਣਾ ਚਾਹੁੰਦੇ ਜੇ, ਜੋੜਾ ਕਰ ਦਿਓ ਜਿੰਨੇ ਦਾ ਚੰਗਾ ਲੱਗਦਾ, ਇੱਕ ਵੀਹ ਦਾ ਹੀ ਦੇ ਦਾਂਗੇ।
ਜੋੜਾ ਹੀ ਕਰ ਦਈਏ ਇੱਕ ਵੀਹ ਦਾ। ਅੱਛਾ, ਇੱਕ ਵੀਹ ਦਾ ਜੋੜਾ ਦੇ ਦੋਗੇ, ਜੋੜੇ ਚੋਂ ਪੰਜ ਹਜ਼ਾਰ ਡਾ ਦੋਗੇ ਇਕੱਠਾ ਹੀ ਇੱਧਰ।
ਹਾਂਜੀ, ਜੋੜਾ ਹੀ ਪੰਜ ਹਜ਼ਾਰ ਹੀ ਡਾ ਦਾਂਗੇ ਵਿੱਚੋਂ ਵੀ।
ਠੀਕ ਹੈ ਜੀ, ਇੱਕ ਵੀਹ ਦਾ ਜੋੜਾ ਕਹਿੰਦੇ ਕਿ ਦੇ ਦਿਆਂਗੇ।
ਹਾਂਜੀ, ਦੋਵੇਂ ਪਹਿਲਾਂ ਝੋਟੀਆਂ ਸੋਹਣੀਆਂ ਸੁਨੱਖੀਆਂ।
ਪਹਿਲਣਾ ਝੋਟੀਆਂ ਜਿਹੜੀਆਂ ਦੋਵੇਂ।
ਹਾਂਜੀ, ਇਹ ਕਿ ਚਾਰ ਸੂਏ ਪੀਣ ਵਾਲੀਆਂ ਝੋਟੀਆਂ ਤੇ ਬਹੁਤ ਵਧੀਆ।
ਅੱਛਾ
ਚਲੋ ਰਵਾ ਵਾ, ਇੱਕੋ ਘਰੋਂ ਲਈਆਂ, ਜੋੜਾ ਹੀ ਲਿਆ ਇੱਕੋ ਘਰੋਂ ਹੀ। ਹਾਂਜੀ ਹਾਂਜੀ, ਬਹੁਤ ਚੰਗਾ ਰਵਾ ਵਾ।
ਅੱਛਾ, ਇੱਕੋ ਘਰੋਂ ਲਈਆਂ ਵਾ। ਠੀਕ ਹੈ ਜੀ। ਤੇ ਲਿਆਓ ਹੁਣ ਜਿਹੜੀ ਇੱਕ ਮੱਝ ਐਂਡ ਤੇ ਰਹਿ ਗਈ ਉਹ ਵੀ ਲੈ ਆਈਏ।
ਲਿਆਓ।
ਇਹਨੇ ਕਿੰਨਵਾਂ ਸੂਆ ਸੂਣਾ ਜੇ ਵੀਰ ਜੀ?
ਇਹਨੇ ਵੀਰ ਜੀ ਤੀਜਾ ਸੂਆ ਸੂਣਾ ਜੇ ਤੇ ਬਾਰਾਂ ਤੇਰਾਂ ਕਿਲੋ ਪਿਛਲੇ ਸੂਏ ਦੁੱਧ ਭਰਿਆ ਵਾ, ਤੇ ਐ ਕਿ ਵੀ ਆਸ ਹੈ ਕਿ ਇੰਨਾ ਦੁੱਧ ਭਰੂਗੀ ਤੇਰਾਂ ਕਿਲੋ।
ਅੱਛਾ ਅੱਛਾ, ਤੇਰਾਂ ਕੁ ਦੇ ਲਾਗੇ ਭਰੀ ਜਾ।
ਹਾਂਜੀ, ਪੈਪ ਲਾਈਨਾਂ ਦੁੱਧ ਵਾਲੀਆਂ ਬਹੁਤ ਵਧੀਆ ਲੱਗੀਆਂ ਅੱਜ,
ਤੀਸਰਾ ਸੂਆ ਜੀ। ਠੀਕ ਹੈ ਜੀ। ਇਹਦਾ ਇੱਕ ਸਿੰਗ ਤਾਂ ਨੂੰ ਆ ਤੇ ਇੱਕ ਸਿੰਗ ਇਹਦਾ ਠਾਹ ਨੂੰ ਆ।
ਬਹੁਤ ਸੋਹਣੀ ਤਿਆਰ ਹੋਈ ਹੈ।
ਬਾਕੀ ਅਜੇ ਇਹ ਗੱਭਣ ਆ ਅਜੇ, ਚੰਗੇ ਭਾਰੇ ਬੋਡੀ ਸਟਰਕਚਰ ਦੀ ਆ ਇਹ। ਤੇ ਇਹਦਾ ਆਪਾਂ ਕੀ ਰੱਖਣਾ ਵੀਰ ਜੀ ਮੁੱਲ ਫਿਰ?
ਵੀਰ ਜੀ ਇਹਦਾ ਭਾਵੇਂ ਪੈਂਹਠ ਕਰ ਲਓ, ਭਾਵੇਂ ਸੱਠ ਕਰ ਦਿਓ, ਇਹ ਸਤਵੰਜਾ ਦੀ ਦੇ ਦਾਂਗੇ।
ਅੱਛਾ, ਸਤਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ, ਉਹ ਚੋਂ ਵੀ ਮਾਨ ਕਰਦਾ, ਕੋਈ ਗੱਲ ਜਿੰਨਾ ਤੁਸੀਂ ਕਹੋਗੇ।
ਛੋਟ ਛਾਟ ਕਰ ਦਈਏ ਕੋ ਥੋੜੀ ਹੋਰ। ਕਿੰਨਾ ਕਰਦਾ? ਬਿਲਕੁਲ ਉਹ ਜੈਸ ਨੋ।
ਦੋ ਹਜ਼ਾਰ ਹੀ ਛੱਡ ਦਾਂਗੇ, ਪਚਵੰਜਾ ਦੇ ਦਾਂਗੇ, ਪਚਵੰਜਾ।
ਪੂਰੇ ਪਚਵੰਜਾ ਦੇ, 13ਲੀਟਰ ਵਾਲੀ ਮੱਝ ਪਚਵੰਜਾ ਦੀ ਦੇ ਦੋਗੇ।
ਹਾਂਜੀ ਹਾਂਜੀ, ਪਚਵੰਜਾ ਹਜ਼ਾਰ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ, ਮੈਂ ਨਾ ਜੀ ਤਸੱਲੀ ਕਰੋ ਆਪਣੇ ਘਰ ਸਲਾਹ ਕਰਕੇ ਤੇ ਫਿਰ ਜਿਹੜਾ ਡੰਗਰ ਖਰੀਦੋ ਤੇ ਵੇਚੋ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਆ ਪਸ਼ੂ ਜਿਹੜੇ ਟੋਟਲ ਤਿੰਨ ਵਿਕਾਊ ਕੀਤੇ ਆ, ਬਾਕੀ ਸੋਹਣੀਆਂ ਝੋਟੀਆਂ ਵਾ। ਇੱਥੇ ਆ ਕੇ ਆਪਣੀ ਪਸੰਦ ਕਰਕੇ ਆਪਣੀ ਸਮਝਦਾਰ ਨਾਲ ਵੇਖ ਚਾਖ ਕੇ ਖੜੋ। ਚੰਗੇ ਕੱਦ ਕਾਠ ਵਾਲੀਆਂ ਸੋਹਣੀਆਂ ਝੋਟੀਆਂ ਵਾ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।